ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਗੱਦੀ ਨਸੀਨ ਸਤਿਗੁਰੂ ਬੁੱਧਨਾਥ ਮਹਾਰਾਜ ਕੀ ਜੈ। ਅੱਜ ਜੋ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ, ਪਿੰਡ ਅਜਨਾਲੇ ਵਿੱਚ ਜੋ ਮੇਰੀ ਭੈਣ ਮਨਦੀਪ ਮਨਦੀਪ ਕੌਰ ਦੀਪ ਕੌਰ, ਜਿਸ ਦੇ ਨਾਲ ਇੱਕ ਸਰਪੰਚ ਨੇ ਬਹੁਤ ਹੀ ਜਿਹੜੀ ਅਣ ਮਤਲਬ ਵੀ ਜਿਹੜੇ ਇਹੋ ਜਿਹੇ ਸ਼ਬਦ ਬੋਲੇ ਨੇ, ਸਾਡੀ ਭੈਣ ਨੂੰ ਜਾਤੀ ਸੂਚਕ ਸ਼ਬਦ ਬੋਲੇ ਨੇ ਔਰ ਮੂੰਹ ਤੇ ਥੱਪੜ ਮਾਰਿਆ ਏ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅੱਜ ਜਿਹੜਾ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਹੈ, ਉਹ ਅਸੀਂ ਅਜਨਾਲੇ ਥਾਣੇ ਦੇ ਸਾਹਮਣੇ ਰੋਡ ਬੰਦ ਕਰਾਂਗੇ। ਤਿੰਨ ਤਰੀਕ ਨੂੰ ਜਿਹੜਾ ਛੇ ਦੋ ਹਜ਼ਾਰ ਪੱਚੀ ਨੂੰ ਜਿਹੜਾ ਧਰਨਾ ਅਜਨਾਲੇ ਵਿੱਚ ਲੱਗੇਗਾ ਤੇ ਜੋ ਸਾਡੀ ਭੈਣ ਅਮਨਦੀਪ ਕੌਰ, ਉਹਨੂੰ ਅਸੀਂ ਇਨਸਾਫ ਦਿਵਾਵਾਂਗੇ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਹੈ ਕਿ ਡੀਸੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਹੈ ਕਿ ਜਿਹੜੀ ਬਣਦੀ ਕਾਰਵਾਈ ਭੈਣ ਨੂੰ ਇਨਸਾਫ ਦਿਵਾਵਾਂਗੇ ਜੀ। ਮਦਦ ਵਾਸਤੇ ਆਈ ਆ, ਅਸੀਂ ਭੈਣ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੋਵਾਂਗੇ। ਜੋ ਮੇਰੀਆਂ ਭੈਣਾਂ ਹੋਰ ਵੀ ਉਹਦੇ ਨਾਲ ਮੌਜੂਦ ਸੀ, ਜਿਨ੍ਹਾਂ ਦੇ ਕੋਲ ਆਡੀਓ ਵੀਡੀਓ ਸਾਰੀਆਂ ਰਿਕਾਰਡਿੰਗਾਂ ਹੈਗੀਆਂ, ਜਿਹਦੇ ਵਿੱਚ ਸ਼ਬਦ ਨੇ ਬਹੁਤ ਹੀ ਜਿਹੜੇ ਉਹ ਮਤਲਬ ਵੀ ਜਿਹੜੇ ਸ਼ਬਦ ਬੋਲੇ ਨੇ ਔਰ ਸਾਡੀ ਭੈਣ ਦੇ ਜਿਹੜਾ ਥੱਪੜ ਮਾਰਿਆ ਏ, ਉਹ ਪੂਰੀਆਂ ਪ੍ਰੋਪਰ ਜਿਹੜੀਆਂ ਵੀਡੀਓ ਭੈਣਾਂ ਦੇ ਕੋਲ ਨੇ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜਿਹੜਾ ਮੈਟਰ ਹੈ, ਇਹ ਸਾਡੀ ਭੈਣ ਹੈ ਅਮਰਜੀਤ ਕੌਰ ਹੈ, ਹਨਾ। ਇਹਨਾਂ ਨੂੰ ਸਰਪੰਚ ਵੱਲੋਂ ਪ੍ਰਤਾੜਿਤ ਕੀਤਾ ਗਿਆ, ਇਹਨਾਂ ਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ ਆ, ਜਿੱਥੋਂ ਤੱਕ ਕਿ ਪਤਾ ਲੱਗਾ ਕਿ ਮਤਲਬ ਕਿ ਥੱਪੜ ਮਾਰ ਮਾਰਿਆ ਵੀ ਆ, ਕਿ ਜਦ ਕਿ ਇਹਦਾ ਬਣਦਾ ਕਿ ਜੇ ਮੁਹੱਲੇ 'ਚ ਜਿਹੜਾ ਮੋਹਤਬਰ ਇਨਸਾਨ ਆ, ਉਹਨੂੰ ਹਰ ਇੱਕ ਦਾ ਪੱਖ ਰੱਖਣਾ ਚਾਹੀਦਾ, ਜਦ ਕਿ ਇੱਦਾਂ ਜਾਤੀ ਸੂਚਕ ਸ਼ਬਦ ਤੇ ਇੱਦਾਂ ਹੱਥ ਚਲਾਕੀ ਨਹੀਂ ਕਰਨੀ ਚਾਹੀਦੀ। ਤੇ ਇਹਦੇ ਲਈ ਆਪਾਂ ਡੀਸੀ ਸਾਹਿਬ ਤੋਂ ਆਏ ਆ, ਮੰਗ ਕੀਤੀ ਕਿ ਬਣਦੀ ਕਾਰਵਾਈ ਕੀਤੀ ਜਾਵੇ, ਜਦ ਕਿ ਸਾਡਾ ਹੀ ਸਮਾਜ ਇਹਨਾਂ ਨੂੰ ਚੁਣਦਾ ਵਾ ਤੇ ਇਹਨਾਂ ਦੇ ਹੱਕਾਂ ਲਈ ਖੜਦਾ ਕਿ ਸਾਡੇ ਸਮਾਜ ਦਾ ਸਾਰਾ ਹਨਾ ਕੰਮ ਕਾਜ ਕਰਨ, ਜੋ ਸਾਨੂੰ ਸਹੂਲਤਾਂ ਮਿਲਣ, ਪਰ ਇਹ ਸਾਡੇ ਉਲਟਾ ਸਾਨੂੰ ਪੈ ਰਹੇ ਆ, ਸਾਨੂੰ ਹੱਥ ਚਲਾਕੀਆਂ ਕਰ ਰਹੇ, ਸਾਡੇ ਖਿਲਾਫ ਬੋਲ ਰਹੇ ਆ, ਸਾਡੀ ਕਾਸਟ ਦੇ ਖਿਲਾਫ ਬੋਲ ਰਹੇ ਆ। ਆਪਾਂ ਲਈ ਸਖਤ ਵਿਰੋਧ ਕਰਾਂਗੇ ਤੇ ਤਿੰਨ ਛੇ ਦੋ ਹਜ਼ਾਰ ਪੱਚੀ ਨੂੰ ਧਰਨਾ ਦੇਵਾਂਗੇ। ਜੇ ਬਣਦੀ ਕਾਰਵਾਈ ਨਹੀਂ ਕਰਦੇ, ਜੋ ਵੀ ਨੁਕਸਾਨ ਹੋਏਗਾ ਇਹ ਪ੍ਰਸ਼ਾਸਨ ਜ਼ਿੰਮੇਵਾਰ, ਅਜਨਾਲੇ ਵਿੱਚ ਲਾਇਆ ਜਾਏਗਾ ਜੀ ਥਾਣੇ।
ਮੈਂ ਸਰਵਣ ਸਿੰਘ ਮੱਟੂ, ਪਿੰਡ ਮੋਦਲ, ਪੰਜਾਬ ਚੇਅਰਮੈਨ। ਅਸੀਂ ਅੱਜ ਮੰਗ ਪੱਤਰ ਅਮਰਜੀਤ ਅਜਨਾਲਾ, ਜੋ ਕਿ ਇਹਨਾਂ ਨਾਲ ਧੱਕੇਸ਼ਾਹੀ ਨਾਲ ਸਰ ਸਰਪੰਚ ਦੇ ਸਰਪੰਚ ਨੇ ਸਰਪੰਚ ਦੇ ਬੇਟੇ ਨੇ ਜੋ ਧੱਕੇਸ਼ਾਹੀ ਜਾਤੀ ਸੂਚਕ ਸ਼ਬਦ ਬੋਲੇ ਆ, ਅਸੀਂ ਇਹਦਾ ਬਹੁਤ ਵਿਰੋਧ ਕਰਦੇ ਹਾਂ ਤੇ ਪੁਲਿਸ ਪ੍ਰਸ਼ਾਸਨ ਨੂੰ ਅੱਜ ਡੀਸੀ ਸਾਹਿਬ ਦੇ ਮੰਗ ਪੱਤਰ ਦੇ ਦਿੱਤਾ ਆ, ਇਹ ਦੇ ਬਣਦੀ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਇਹਦੇ ਬਾਰੇ ਧਰਨਾ ਜਿਹੜਾ ਲਾਇਆ ਜਾਏਗਾ, ਇਹਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਏਗਾ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਮੰਗਲ ਸਿੰਘ ਨੰਗਲੀ, ਪੰਜਾਬ ਪ੍ਰਧਾਨ।
ਫੋਨ ਮੈਨੂੰ ਪਤਾ ਹੀ ਨਹੀਂ ਕਿਤੇ।
ਤੇ ਜੋ ਜਥੇਬੰਦੀਆਂ ਅੱਜ ਆਪਣੇ ਡੀ ਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਵਾ ਇਸ ਭੈਣ ਦੇ ਮਸਲੇ 'ਚ, ਜਿਹਦੇ ਨਾਲ ਸਰਪੰਚ ਨੇ ਬਹੁਤ ਧੱਕਾ ਕੀਤਾ ਜੀ, ਜੋ ਜਾਤੀ ਸੂਚਕ ਸ਼ਬਦ ਬੋਲੇ ਗਏ ਆ, ਉਸ ਵਾਸਤੇ ਇੱਕ ਮੰਗ ਪੱਤਰ ਦਿੱਤਾ ਵਾ।
ਫੋਨ ਹੀ ਨਹੀਂ ਹੈਗਾ ਮੇਰੇ ਕੋਲ, ਪਤਾ ਨਹੀਂ ਕਿੱਥੇ ਆ। ਕਿਹਦੇ ਕੋਲ ਫੋਨ ਮੇਰਾ?
ਜੇ ਸਾਨੂੰ ਇਨਸਾਫ ਨਾ ਮਿਲਿਆ, ਅਸੀਂ ਉੱਚੇ ਪੱਧਰ 'ਤੇ ਧਰਨਾ ਲਾਵਾਂਗੇ, ਬਹੁਤ ਵਿਰੋਧ ਕਰਾਂਗੇ। ਕੋਈ ਨੁਕਸਾਨ ਹੁੰਦਾ, ਉਹਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਊਗਾ ਜੀ।
ਮੈਟਰ, ਮੇਰਾ ਨਾਮ ਸੋਨੂ ਪੰਡਤ, ਮੁੱਖ ਸੰਚਾਲਕ, ਠੀਕ ਹੈ ਜੀ। ਅਮਨਦੀਪ ਕੌਰ ਨੇ ਯਾਨੀ ਕਿ ਇਹਨਾਂ ਤੇ ਕਿਹਾ ਸੀ ਵੀ ਮੇਰੇ ਨਾਲ ਧੱਕਾ ਕੀਤਾ ਹੈ। ਇਹ ਸਾਡੇ ਕੋਲ ਮੈਟਰ ਲੈ ਕੇ ਆਈ ਹੈ। ਆਪਾਂ ਇਹਦਾ ਮੈਟਰ ਸੁਣਿਆ, ਬਾਬਾ ਜੀ ਨੇ ਸਾਰਾ ਮੈਟਰ ਸੁਣਿਆ। ਆਪਾਂ ਇਹਦਾ ਵਿਸ਼ਵਾਸ ਦਿਵਾਉਂਦੇ ਹਾਂ ਵੀ ਇਹਦਾ ਆਪਾਂ ਪੂਰਾ ਇਹਨੂੰ ਇਨਸਾਫ ਦਿਵਾਵਾਂਗੇ। ਡੀ ਸੀ ਨੇ ਦਿੱਤਾ, ਡੀ ਸੀ ਸਾਹਿਬ ਨੇ ਇਨਸਾਫ ਦਿੱਤਾ ਵੀ ਤੁਸੀਂ ਜੋ ਵੀ ਬਹੁਤ ਵਧੀਆ ਗੱਲ ਕੀਤੀ। ਸਾਡਾ ਮੰਗ ਪੱਤਰ ਉਹਨਾਂ ਨੇ ਕਬੂਲ ਕੀਤਾ ਤੇ ਉਹਨਾਂ ਨੇ ਕਿਹਾ ਵੀ ਜੋ ਵੀ ਕਾਰਵਾਈ ਬਣਦੀ ਆ, ਆਪਾਂ ਕਰਾਂਗੇ ਜੀ।
ਜੀ, ਮੇਰਾ ਨਾਮ ਰਜੇਸ਼ ਕੁਮਾਰ ਜੱਸੀ, ਕੌਮੀ ਚੇਅਰਮੈਨ ਝੰਜੋਟੀ ਵੱਲੋਂ ਮੈਂ ਹੈਗਾ ਔਰ ਸਾਡੇ ਤੋਂ ਜ- ਅਜਨਾਲੇ ਤੋਂ ਪਰਿਵਾਰ ਆਪਣਾ ਸਾਡੇ ਤੋਂ ਆਇਆ ਹੈ, ਉਹ ਸਾਡੀ ਹੈਲਪ ਲੈਣ ਵਾਸਤੇ। ਔਰ ਉੱਥੇ ਇੱਕ ਮੌਜੂਦਾ ਸਰਪੰਚ ਹੈ ਤੇ ਸਰਪੰਚ ਦਾ ਬੇਟਾ ਵੀ ਹੈ। ਉਸ ਲੇਡੀਜ਼ ਨੂੰ ਉਹਨੇ ਥੱਪੜ ਮਾਰਿਆ, ਇਹ ਤੇ ਸਾਡੀ ਜਾਤੀ ਬਾਰੇ ਖਿਲਾਫ ਬੋਲਿਆ ਵਾ। ਅਸੀਂ ਅੱਜ ਸਾਰੀ ਸਾਡੀ ਟੀਮ ਅੱਜ ਡੀਸੀ ਸਾਹਿਬ ਤੋਂ ਮੰਗ ਪੱਤਰ ਦਿੱਤਾ ਹੈ। ਅਸੀਂ ਤਿੰਨ ਤਰੀਕ ਨੂੰ ਆਪਾਂ ਧਰਨਾ ਲਾਉਣ ਜਾ ਰਹੇ ਨੇ ਤੇ ਸਾਨੂੰ ਡੀਸੀ ਸਾਹਿਬ ਨੇ ਪੂਰਾ ਵਿਸ਼ਵਾਸ ਦਿਵਾਇਆ ਵੀ ਇਹਨਾਂ ਦੀ ਪੂਰੀ ਸੁਣਵਾਈ ਹੋਏਗੀ। ਅਦਰ ਜੇ ਸਾਡੀ ਸੁਣਵਾਈ ਨਹੀਂ ਹੋਈ, ਉੱਥੇ ਧਰਨਾ ਪੰਜ ਸਾਲ ਲਾਵਾਂ, ਤਿੰਨ ਦਿਨ ਚਾਰ ਦਿਨ ਲਾਣਾ ਪਏ, ਆਪਾਂ ਲਾਉਣ ਨੂੰ ਤਿਆਰ ਹਾਂ। ਉੱਥੇ ਕੋਈ ਮੁਸ਼ਕਲ ਪੈ ਰਹੀ, ਕੋਈ ਕਿਸੇ ਦਾ ਨੁਕਸਾਨ ਹੋਇਆ ਜਾਨੀ ਮਾਨੀ, ਉਹਦਾ ਨੁਕਸਾਨ ਭਰਨ ਵਾਲੇ ਡੀਸੀ ਸਾਹਿਬ ਹੁੰਦੇ, ਸੀਪੀ ਸਾਹਿਬ ਹੁੰਦੇ। ਜੈ ਬਾਬਾ।
ਹਾਂਜੀ, ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜਿਹੜੀ ਭੈਣ ਸਾਡੇ ਕੋਲ ਅਜਨਾਲੇ ਦੀ ਕੇਸ ਲੈ ਕੇ ਆਈ ਹੈ ਭਗਵਾਨ ਵਾਲਮੀਕ ਸਮਾਜ ਸੇਵਾ ਸੁਸਾਇਟੀ ਵੱਲੋਂ, ਜਿਹੜੇ ਸਰਪੰਚ ਨੇ ਇਹਨੇ ਹੱਥ ਚੁੱਕਿਆ ਕੁੜੀ ਤੇ, ਇਹ ਤੇ ਸਖਤ ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਇਹਦੇ ਬਾਰੇ ਪਰਚਾ ਕੱਟਿਆ ਜਾਵੇ। ਅੱਜ ਪਰਚਾ ਇਹਨੂੰ ਦਿੱਤਾ ਹੈ ਕਟਵਾਉਣ ਤੇ ਤੇ ਅੱਜ ਤੋਂ ਇਹਦੇ ਬਿਆਨ ਲੱਗਣਗੇ ਤੇ ਫੇਰ ਪਤਾ ਲੱਗੇਗਾ ਵੀ ਕੀ ਗਾੜੀ ਹੋਈ। ਪੱਤਰ ਦਿੱਤਾ ਉਹਨਾਂ ਨੂੰ, ਬਸ ਬਣਦੀ ਕਾਰਵਾਈ ਕੀਤੀ ਜਾਵੇ ਬਸ।
ਆਇਆ ਤੇ ਬਣਦੀ ਕਰ।
ਮੇਰਾ ਨਾਮ ਅਮਰਜੀਤ ਕੌਰ ਆ, ਪਿੰਡ ਮੇਰਾ ਉੱਗਰ ਰੱਖਿਆ, ਸਹੁਰੇ ਮੇਰੇ ਰੋਖੇ ਸੈਂਟਰ ਆ। ਕਿ ਪਿੰਡ ਦੇ ਮੇਨ ਸੜਕ ਦੇ ਉੱਤੇ ਪਿੰਡ ਦੇ ਸਰਪੰਚ ਅਤੇ ਉਹਦੇ ਬੇਟੇ ਨੇ ਜੋ ਕਿ ਹਰਕਤ ਕੀਤੀ ਆ, ਉਹਦੀਆਂ ਵੀਡੀਓ ਸਾਡੇ ਕੋਲ ਆ। ਇਹਨੇ ਬਹੁਤ ਬੇਰਹਿਮੀ ਦੇ ਨਾਲ ਸਾਨੂੰ ਗਲਤ ਸੂਚਨਾ ਮੇਰੀ ਜਾਤੀ ਬਾਰੇ ਨੌਲਿਆ ਵਾ ਤੇ ਇਸ ਨੇ ਮੇਰੇ ਥੱਪੜ ਮਾਰਿਆ, ਜੋ ਕਿ ਮੈਂ ਆਪਣੇ ਆਪ ਨੂੰ ਸਾਈਡ ਕਰ ਲੈਣ ਲੱਗੀ ਸੀ, ਜੋ ਕਿ ਮੇਰੇ ਸਹੁਰੇ ਪਰਿਵਾਰ ਦਾ ਮੈਟਰ ਸੀਗਾ। ਮੇਰਾ ਸਮਾਨ ਬਰਾਮਦ ਹੋਇਆ। ਇਸ ਨੇ ਮੈਨੂੰ ਸਮਾਨ ਸੱਤ ਹਜ਼ਾਰ ਦਾ ਵੇਚਿਆ, ਜੋ ਕਿ ਪੈਸੇ ਲੈਣ ਨੂੰ ਕਹਿ ਰਿਹਾ ਵੀ ਪਹਿਲਾਂ ਪੈਸੇ ਦਿਓ, ਸਮਾਨ ਮੈਂ ਇਸ ਨੂੰ ਫੇਰ ਚੁੱਕਣ ਦੇਵਾਂਗਾ। ਮੰਗ ਅਸੀਂ ਕਰਦੇ ਹਾਂ ਕਿ ਇਹਨਾਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਸਖਤ ਤੋਂ ਸਖਤ, ਤੇ ਜੋ ਕਿ ਮੈਂ ਧਰਨੇ ਦੀ ਮੰਗ ਕੀਤੀ ਹੋਈ ਹੈ।